ਗੁਰੂ ਸਾਹਿਬ ਜੀ। ਨਸ ਵੰਜਹੁ ਕਿਲਵਿਖਹੁ ਕਰਤਾ ਕਰ ਆਇਆ। ਦੂਤਹਿ ਦਹਨ ਭਇਆ, ਹਰ ਗੋਵਿੰਦ ਪ੍ਰਗਟਾਇਆ। ਕਲਜੁਗ ਬਾਬੇ ਤਾਰਿਆ, ਸਤਿ ਨਾਮ ਪੜ੍ਹ ਮੰਤਰ ਸੁਨਾਇਆ। ਕਲ ਤਾਰਨ ਗੁਰ ਨਾਨਕ ਆਇਆ। ਸੁਣੀ ਅਰਦਾਸ ਸੁਆਮੀ ਮੇਰਾ, ਸਰਬ ਕਲਾ ਬਣ ਆਈ। ਪ੍ਰਗਟ ਭਈ ਸਗਲੇ ਜੁਗ ਅੰਤਰ, ਗੁਰ ਨਾਨਕ ਕੀ ਵਡਿਆਈ। ਸਤਿਗੁਰ ਨਾਨਕ ਪ੍ਰਗਟਿਆ, ਮਿਟੇ ਧੁੰਦ ਜਗ ਚਾਨਣ ਹੋਵਾ। ਜਿਉ ਕਰ ਸੂਰਜ ਨਿਕਲਿਆ, ਤਾਰੇ ਛਪੇ ਅੰਧੇਰ ਪਲੋਆ। ਸੋ ਪਰਮ ਸਨਮਾਨਯੋਗ ਚਵਰ ਛਤਰ ਤਖਤ ਦੇ ਮਾਲਕ, ਰਾਜਾਨ ਰਾਜ, ਭਾਨਾਨ ਭਾਨ, ਦੇਵਾਨ ਦੇਵ, ਉਪਮਾ ਮਹਾਨ, ਗੁਰਤਾ ਗੱਦੀ ਤੇ ਸੁਭਾਏਮਾਨ ਚਵਰ ਛਤਰ ਤਖਤ ਦੇ ਮਾਲਕ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਅਤੇ ਤੀਸਰੇ ਪਾਤਸ਼ਾਹ ਗੁਰੂ ਗਰੀਬ ਨਵਾਜ ਗੁਰੂ ਅਮਰਦਾਸ ਮਹਾਰਾਜ ਜੀਆਂ ਦੇ ਪਾਵਨ ਪਵਿੱਤਰ ਸਥਾਨ ਗੁਰਦੁਆਰਾ ਸ੍ਰੀ ਸੰਨ ਸਾਹਿਬ ਜੀ ਵਿਖੇ ਆਪ ਸਭ ਸੰਗਤ ਹਾਜ਼ਰੀਆਂ ਭਰ ਕੇ ਆਪਣੇ ਜੀਵਨ ਨੂੰ ਸਫਲਾ ਕਰ ਰਹੇ ਹੋ। ਨੇ ਅੱਜ ਦੇ ਦਿਨ ਅਵਤਾਰ ਧਾਰਨਾ ਕੀਤਾ ਹੈ। ਸਤਿਗੁਰ ਸੱਚੇ ਪਾਤਸ਼ਾਹ ਜੀਆਂ ਦਾ ਪ੍ਰਕਾਸ਼ ਰਾਏ ਭੋਏ ਦੀ ਤਲਵੰਡੀ ਨਨਕਾਣਾ ਸਾਹਿਬ ਪਾਕਿਸਤਾਨ ਵਿਖੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਪਿਤਾ ਬਾਬਾ ਕਲਿਆਣ ਦਾਸ ਜੀ, ਜਿਨ੍ਹਾਂ ਨੂੰ ਅਸੀਂ ਮਹਿਤਾ ਕਾਲੂ ਜੀ ਵੀ ਕਹਿੰਦੇ ਹਾਂ, ਅਤੇ ਮਾਤਾ ਤ੍ਰਿਪਤਾ ਜੀ ਦੀ ਕੁੱਖ ਤੋਂ 1469 ਈਸਵੀ ਨੂੰ ਸਤਿਗੁਰਾਂ ਨੇ ਇਸ ਸੰਸਾਰ ਨੂੰ ਤਾਰਨਾ ਕੀਤਾ, ਇਸ ਸੰਸਾਰ ਨੂੰ ਭਾਗ ਲਾਏ।
ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਮਹਿਲ ਸਾਡੀ ਸਤਿਕਾਰਯੋਗ ਮਾਤਾ ਸੁਲੱਖਣੀ ਜੀ, ਇਹਨਾਂ ਦੇ ਦੋ ਸੁਪੁੱਤਰ ਹਨ, ਬਾਬਾ ਸ਼੍ਰੀ ਚੰਦ ਜੀ, ਬਾਬਾ ਲਖਮੀ ਦਾਸ ਜੀ। ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਭੈਣ ਜੀ ਬੇਬੇ ਨਾਨਕੀ ਜੀ, ਭਾਈਆ ਜੈ ਰਾਮ ਜੀ, ਨਜ਼ਦੀਕ ਰਾਏ ਬੁਲਾਰ ਰਹਿੰਦਾ ਹੈ। ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਬਚਪਨ ਵਿੱਚ ਹੀ ਪਰਮਾਤਮਾ, ਕਿਉਂਕਿ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਯਾਦ ਰੱਖਿਓ, ਅਸੀਂ ਗੁਰਤਾ ਗੱਦੀ ਦਿਵਸ ਨਹੀਂ ਮਨਾਉਂਦੇ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਅਸੀਂ ਜੋਤੀ ਜੋਤ ਪੁਰਬ ਨਹੀਂ ਮਨਾਉਂਦੇ। ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਜਿਹੜੀ ਗੁਰਤਾ ਗੱਦੀ ਆ, ਉਹ ਧੁਰ ਦਰਗਾਹੋਂ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਨੇ ਇਹਨਾਂ ਨੂੰ ਭੇਜਿਆ। ਸੁਣੀ ਪੁਕਾਰ ਦਾਤਾਰ ਪ੍ਰਭ ਗੁਰੂ ਨਾਨਕ ਜਗ ਮਾਹੇ ਪਠਾਇਆ। ਇਹ ਧਰਤੀ ਨੇ ਪੁਕਾਰ ਕੀਤੀ ਹੈ ਧਰਮ ਰੂਪੀ ਹੋ ਕਰਕੇ ਧੌਲ ਨੇ, ਤਾਂ ਹੀ ਪਰਮਾਤਮਾ ਗੁਰੂ ਨਾਨਕ ਦੇਵ ਮਹਾਰਾਜ ਜੀ ਇਸ ਜਗਤ ਵਿੱਚ ਆਏ ਹਨ। ਤੇ ਭਾਈ ਗੁਰਦਾਸ ਜੀ ਲਿਖਦੇ ਹਨ, ਕਲਯੁਗ ਬਾਬੇ ਤਾਰਿਆ, ਸਤਨਾਮ ਪੜ ਮੰਤਰ ਸੁਣਾਇਆ, ਕਲ ਤਾਰਨ ਗੁਰੂ ਨਾਨਕ ਆਇਆ। ਕਲਯੁਗ ਦੇ ਸਮੇਂ ਦੇ ਵਿੱਚ ਗੁਰੂ ਨਾਨਕ ਦੇਵ ਮਹਾਰਾਜ ਜੀ ਇਸ ਜੀਵਾਂ ਨੂੰ ਤਾਰਨ ਵਾਸਤੇ ਆਏ ਹਨ। ਸੱਚੇ ਪਰਮਾਤਮਾ ਦੇ ਨਾਮ ਦਾ, ਸਤਨਾਮ ਦਾ ਮੰਤਰ ਜਿਹੜਾ ਉਹ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਜਿਹੜਾ ਉਹ ਦੇਣਾ ਕੀਤਾ ਹੈ ਤੇ ਕਲਯੁਗ ਦੇ ਵਿੱਚ ਇਸ ਸੰਸਾਰ ਨੂੰ ਤਾਰਨ ਵਾਸਤੇ ਆਏ ਹਨ। ਸਤਿਗੁਰ ਸੱਚੇ ਪਾਤਸ਼ਾਹ ਜੀ ਦਾ 1469 ਈਸਵੀ ਨੂੰ ਪ੍ਰਕਾਸ਼ ਹੋਇਆ ਹੈ। ਬੇਬੇ ਨਾਨਕੀ ਤੋਂ 5 ਸਾਲ ਗੁਰੂ ਨਾਨਕ ਦੇਵ ਮਹਾਰਾਜ ਜੀ ਛੋਟੇ ਹਨ, ਕਿਉਂਕਿ 1464 ਦੇ ਵਿੱਚ ਬੇਬੇ ਨਾਨਕੀ ਦਾ ਜਨਮ ਹੁੰਦਾ ਹੈ ਤੇ ਫਿਰ 5 ਸਾਲਾਂ ਬਾਅਦ ਬਾਬਾ ਕਲਿਆਣ ਦਾਸ, ਬਾਬਾ ਕਾਲੂ ਜੀ ਤੇ ਮਾਤਾ ਤ੍ਰਿਪਤਾ ਦੀ ਕੁੱਖ ਨੂੰ ਭਾਗ ਲੱਗਦਾ ਹੈ, ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਪ੍ਰਕਾਸ਼ ਹੁੰਦਾ ਹੈ। ਤੇ ਪ੍ਰਕਾਸ਼ ਹੋਣ ਤੋਂ ਪਹਿਲਾਂ ਅਰਦਾਸਾਂ ਬੇਨਤੀਆਂ ਪਰਮਾਤਮਾ ਅੱਗੇ ਹੁੰਦੀਆਂ ਹਨ। ਤੇ ਜਿਹੜੀ ਦੌਲਤਾਂ ਦਾਈ ਉਹਨੇ ਆਂਦੇ ਅਕਸਰ ਹੀ ਬਾਬਾ ਕਲਿਆਣ ਦਾਸ ਜੀ ਨੂੰ ਇਹ ਗੱਲ ਆਖਿਆ ਕਰਨੀ ਕਿ ਜਦੋਂ ਤੁਹਾਡੇ ਘਰ ਪੁੱਤਰ ਹੋਵੇਗਾ, ਮੈਂ ਤੁਹਾਡੇ ਘਰੋਂ ਰੱਜ ਕਰਕੇ ਜਾਣਾ ਹੈ, ਮੈਂ ਅਨੇਕਾਂ ਦਾਤਾਂ ਤੁਹਾਡੇ ਕੋਲੋਂ ਲੈਣੀਆਂ। ਤੇ ਬਾਬਾ ਕਲਿਆਣ ਦਾਸ ਜੀ ਵੀ ਕਿੱਤੇ ਵਜੋਂ ਪਟਵਾਰੀ ਸਨ, ਸਤਿਗੁਰਾਂ ਦੀ ਮਿਹਰ ਸੀ ਘਰ ਪਰਿਵਾਰ ਤੇ। ਤੇ ਕਹਿਣ ਲੱਗੇ, ਦੌਲਤਾਂ ਜਿੰਨਾ ਵੀ ਕੁਝ ਤੂੰ ਮੰਗੇਂਗੀ, ਜਿੰਨਾ ਚਿਰ ਤੂੰ ਕਹਿੰਦੀ ਨਹੀਂ ਕਿ ਬਸ ਮੈਂ ਰੱਜ ਗਈ ਹਾਂ, ਓਨਾ ਚਿਰ ਤੈਨੂੰ ਦਾਤਾਂ ਅਸੀਂ ਦੇਵਾਂਗੇ।
ਸਤਿਗੁਰਾਂ ਦੀ ਮਿਹਰ ਹੋਈ, ਅਕਾਲ ਪੁਰਖ ਵਾਹਿਗੁਰੂ ਦੀ ਦਇਆ ਹੋਈ ਕਿ ਜਦੋਂ ਸਮਾਂ ਆਇਆ ਹੈ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਪ੍ਰਕਾਸ਼ ਹੋਣਾ ਹੈ ਤੇ ਦੌਲਤਾਂ ਦਾਈ ਨੂੰ ਸੱਦਿਆ ਗਿਆ ਹੈ। ਉਹਨੇ ਆਣ ਕਰਕੇ ਜਦੋਂ ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਮੁਖ ਤੱਕਿਆ, ਵੇਖ ਕਰਕੇ ਹੀ ਉਹਦੇ ਅੰਦਰ ਜਿਹੜੀ ਉਹ ਝਰਨਾਹਟ ਛਿੜ ਗਈ ਕਿ ਉਹ ਜਿਹੜਾ ਨਾਂ ਦੌਲਤਾਂ ਸੀ, ਉਹਦੇ ਆਪਣੇ ਘਰ ਵਿੱਚ ਗਰੀਬੀ ਸੀ, ਕਦੇ ਦੌਲਤ ਉਹਨੇ ਵੇਖੀ ਨਹੀਂ ਸੀ, ਪਰ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਦਰਸ਼ਨ ਕਰਦਿਆਂ ਹੀ ਉਹ ਅੰਦਰੋਂ ਰੱਜ ਗਈ, ਤ੍ਰਿਪਤ ਹੋ ਗਈ, ਉਹਦੀਆਂ ਸਾਰੀਆਂ ਭੁੱਖਾਂ ਜਿਹੜੀਆਂ ਉਹ ਮਰ ਗਈਆਂ ਸਨ। ਗੁਰਬਾਣੀ ਦੇ ਅੰਦਰ ਜ਼ਿਕਰ ਆਉਂਦਾ ਹੈ, ਗੁਰ ਨਾਨਕ ਜਿਨ ਸੁਣਿਆ ਪੇਖਿਆ ਸੇ ਫਿਰ ਗਰਬਾਸ ਨਾ ਪਰਿਆ ਰੇ। ਜਿਨ੍ਹਾਂ ਨੇ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਦਰਸ਼ਨ ਕਰ ਲਏ, ਉਹਨਾਂ ਨੂੰ ਸੁਣਿਆ, ਉਹਨਾਂ ਨੂੰ ਵੇਖਿਆ, ਉਹਨਾਂ ਦੀ ਗੁਰਬਾਣੀ ਪੜ੍ਹੀ ਹੈ, ਉਹਦੇ ਗਰਭ ਜੋਨ ਜਿਹੜੇ ਸਾਰੇ ਛੁੱਟ ਜਾਂਦੇ ਹਨ, ਉਹਨਾਂ ਦਾ ਭਲਾ ਹੋ ਜਾਂਦਾ ਹੈ। ਤੇ ਜਦੋਂ ਪੁੱਤਰ ਹੋਣ ਦਾ ਬਾਬਾ ਕਲਿਆਣ ਦਾਸ ਨੂੰ ਪਤਾ ਲੱਗਾ ਤੇ ਸਤਿਗੁਰ ਸੱਚੇ ਪਾਤਸ਼ਾਹ ਜੀਆਂ ਨੇ ਜਦੋਂ ਅਵਤਾਰ ਧਾਰਨਾ ਕੀਤਾ, ਭਾਈ ਗੁਰਦਾਸ ਜੀ ਲਿਖਦੇ ਹਨ ਕਿ ਸਤਿਗੁਰ ਨਾਨਕ ਪ੍ਰਗਟਿਆ ਮਿਟੀ ਧੁੰਦ ਜਗ ਚਾਨਣ ਹੋਵਾ, ਜਿਉ ਕਰ ਸੂਰਜ ਨਿਕਲਿਆ ਤਾਰੇ ਛਪੇ ਅੰਧੇਰ ਪਲੋਆ। ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਪ੍ਰਕਾਸ਼ ਧਾਰਨ ਦੇ ਨਾਲ, ਪ੍ਰਗਟ ਹੋਣ ਦੇ ਨਾਲ ਜਿਹੜੀ ਵਿਕਾਰਾਂ ਰੂਪੀ ਧੁੰਦ ਪਈ ਸੀ, ਜਿਹੜਾ ਪਖੰਡਵਾਦ ਚੱਲਦਾ ਸੀ, ਕਹਿਣ ਲੱਗੇ ਉਹ ਦੂਰ ਹੋ ਗਿਆ। ਜਿਸ ਤਰ੍ਹਾਂ ਇੱਕ ਸੂਰਜ ਚੜ੍ਹਨ ਦੇ ਨਾਲ ਅਸੀਂ ਸਿਆਲ ਦੇ ਵਿੱਚ ਵੇਖਦੇ ਹਾਂ, ਜਿਹੜੀ ਧੁੰਦ ਹੁੰਦੀ ਜਦੋਂ ਸੂਰਜ ਚੜ੍ਹਦਾ ਹੈ ਉਹ ਭੱਜ ਜਾਂਦੀ। ਸੂਰਜ ਚੜ੍ਹਨ ਦੇ ਨਾਲ ਤਾਰੇ ਜਿਹੜੇ ਹਨ ਉਹ ਛਿਪ ਜਾਂਦੇ ਹਨ, ਦੂਰ ਹੋ ਜਾਂਦੇ ਹਨ। ਇਸ ਤਰ੍ਹਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਪ੍ਰਕਾਸ਼ ਧਾਰਨ ਦੇ ਨਾਲ, ਸੱਚ ਦਾ ਸੂਰਜ ਚੜ੍ਹਨ ਦੇ ਨਾਲ ਜਿਹੜੀ ਦੁਨਿਆਵੀ ਝੂਠ ਦੀਆਂ ਵਿਕਾਰਾਂ ਦੀਆਂ ਦੁਕਾਨਾਂ ਲੱਗੀਆਂ ਸਨ, ਪਖੰਡਵਾਦ ਸੀ, ਉਹ ਸਾਰਾ ਕੁਝ ਮਿਟ ਗਿਆ। ਤਾਰਿਆਂ ਦੀ ਨਿਆਈਂ ਇਹ ਸਾਰਾ ਪਖੰਡ ਹਨੇਰਾ ਜਿਹੜਾ ਸੀ ਉਹ ਭੱਜ ਗਿਆ, ਦੂਰ ਹੋ ਗਿਆ। ਜਿਉ ਕਰ ਸੂਰਜ ਨਿਕਲਿਆ ਤਾਰੇ ਛਪੇ ਅੰਧੇਰ ਪਲੋਵਾ, ਸਿੰਘ ਬੁਕੇ ਮਿਰਗਾਵਲੀ ਭੰਨੀ ਜਾਏ ਨਾ ਤੀਰ ਧਰੋਵਾ। ਕਹਿਣ ਲੱਗੇ ਜਿੱਦਾਂ ਸ਼ੇਰ ਦੇ ਬੁੱਕਣ ਦੇ ਨਾਲ ਜਦੋਂ ਸ਼ੇਰ ਦਹਾੜ ਮਾਰਦਾ ਹੈ ਜੰਗਲ ਦੇ ਵਿੱਚ, ਜਿਹੜੇ ਮਿਰਗ ਹਨ, ਹਿਰਨ ਹਨ, ਉਹਨਾਂ ਦੀਆਂ ਡਾਰਾਂ ਜਿਹੜੀਆਂ ਉਹ ਭੱਜ ਜਾਂਦੀਆਂ ਤੇ ਭੱਜਦਿਆਂ ਨੂੰ ਫਿਰ ਕਹਿਣ ਲੱਗੇ ਕੋਈ ਧੀਰਜ ਦੇਣ ਵਾਲਾ ਨਹੀਂ ਹੁੰਦਾ। ਇਸ ਤਰ੍ਹਾਂ ਸ਼ੇਰ ਰੂਪੀ ਗੁਰੂ ਨਾਨਕ ਦੇਵ ਮਹਾਰਾਜ ਜੀ ਜਦੋਂ ਪ੍ਰਗਟ ਹੋਏ ਹਨ, ਜਿਹੜੀਆਂ ਹਿਰਨ ਝੂਠ ਦੀਆਂ ਦੁਕਾਨਾਂ ਸਨ, ਵਹਿਮ ਫੈਲਾਉਣ ਵਾਲੇ ਲੋਕ ਹਨ, ਪੰਡਤ ਹਨ, ਕਹਿਣ ਲੱਗੇ ਉਹ ਜਿਹੜੇ ਭੱਜਣ ਦੀ ਤਿਆਰੀ ਵਿੱਚ ਹਨ, ਉਹਨਾਂ ਨੂੰ ਕੋਈ ਧੀਰਜ ਦੇਣ ਵਾਲਾ ਨਹੀਂ ਹੈ। ਜਿੱਥੇ ਬਾਬਾ ਪੈਰ ਧਰੇ ਪੂਜਾ ਆਸਣ ਥਾਪਣ ਸੋਵਾ, ਤੇ ਜਿੱਥੇ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਜਗ੍ਹਾ ਤੇ ਜਾ ਕਰਕੇ ਪੈਰ ਰੱਖਿਆ ਹੈ, ਜਿੱਥੇ ਜਿੱਥੇ ਉਦਾਸੀਆਂ ਦੇ ਰੂਪ ਵਿੱਚ ਗਏ ਨੇ, ਉੱਥੇ ਸਤਿਗੁਰਾਂ ਨੇ ਧਰਮਸਾਲ ਪੂਜਾ ਦਾ ਸਥਾਨ ਬਣਾਇਆ ਤੇ ਇੱਕ ਇੱਕ ਵਿਅਕਤੀ ਨੂੰ ਉੱਥੇ ਉਸ ਜਗ੍ਹਾ ਦਾ ਮੁਖੀ ਥਾਪਣਾ ਕੀਤਾ ਕਿ ਉਹ ਪਰਮਾਤਮਾ ਦੀ ਵਡਿਆਈ ਕਰੇ। ਸਿੱਧ ਆਸਣ ਸਭ ਜਗਤ ਦੇ ਨਾਨਕ ਆਦ ਮਤੇ ਜੇ ਕੋਆ। ਕਹਿਣ ਲੱਗੇ ਜਿਹੜੇ ਸਿੱਧਾਂ ਦੇ ਆਸਣ ਸੀ, ਸ੍ਰੇਸ਼ਟ ਅਸਥਾਨ ਸੀ, ਵੱਡੇ ਧਾਰਮਿਕ, ਉਹ ਉਹਨਾਂ ਦੇ ਉੱਤੇ ਫਿਰ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਨਾਮ ਜਿਹੜਾ ਉਹ ਲੱਗਣ ਲੱਗਾ। ਜਿੱਦਾਂ ਨਾਨਕ ਮਤੇ ਦੇ ਵਿੱਚ ਉੱਥੇ ਗੋਰਖ ਜਿਹੜਾ ਸੀ, ਉਹ ਗੋਰਖ ਮਤਾ ਦਾ ਨਾਂ ਪਹਿਲਾਂ ਚੱਲਦਾ ਸੀ, ਫਿਰ ਉੱਥੇ ਗੁਰੂ ਨਾਨਕ ਦਾ ਨਾਂ ਨਾਨਕ ਮਤਾ ਜਿਹੜਾ ਉਹ ਚੱਲਣ ਲੱਗਾ। ਨਾਨਕ ਮਤੇ ਦੀ ਜਿਹੜੀ ਸਾਖੀ ਆਉਂਦੀ ਹੈ, ਗੁਰੂ ਨਾਨਕ ਦੇਵ ਮਹਾਰਾਜ ਜੀ ਜਦੋਂ ਨਾਨਕ ਮਤੇ ਗਏ, ਪਹਿਲਾਂ ਜਿਹੜਾ ਗੋਰਖ ਮਤਾ ਸੀ, ਸਿੱਧਾਂ ਦਾ ਉੱਥੇ ਰਾਜ, ਸਿੱਧ ਰਹਿੰਦੇ ਸਨ। ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਨਾਲ ਉਹਨਾਂ ਦੀਆਂ ਬੜੀਆਂ ਵਿਚਾਰ ਚਰਚਾ ਹੋਈਆਂ। ਸਤਿਗੁਰ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ ਕਿ ਧਰਤੀ ਕਿਹਦੀ ਹੈ? ਤੇ ਗੋਰਖ ਮਤੇ ਹੋਣੀ, ਸਿੱਧ ਕਹਿਣ ਲੱਗੇ ਕਿ ਇਹ ਗੋਰਖ ਮਤਾ ਹੈ। ਤੇ ਸਤਿਗੁਰੂ ਜੀ ਕਹਿਣ ਲੱਗੇ ਕਿ ਸਾਨੂੰ ਕਿੱਦਾਂ ਪਤਾ ਲੱਗੇ ਕਿ ਇਹ ਸਿੱਧਾਂ ਦੀ ਧਰਤੀ? ਤੇ ਜਿਹੜੇ ਸਿੱਧ ਸਨ ਉਹਨਾਂ ਨੇ ਕਿਹਾ ਕਿ ਆਪਾਂ ਧਰਤੀ ਕੋਲੋਂ ਪੁੱਛ ਲੈਂਦੇ। ਉਹਨਾਂ ਨੂੰ ਕਿਸੇ ਨੇ ਬੱਚਾ ਦਿੱਤਾ ਸੀ ਇੱਕ ਛੋਟਾ, ਆਪ ਉਹਨਾਂ ਦੇ ਕੋਲ ਰੱਖਣ ਵਾਸਤੇ। ਤੇ ਸਿੱਧਾਂ ਨੇ ਕੀ ਕੀਤਾ, ਛੋਟਾ ਜਿਹਾ ਟੋਇਆ ਪੁੱਟ ਕਰਕੇ ਬੱਚੇ ਨੂੰ ਉਹਦੇ ਵਿੱਚ ਰੱਖਿਆ, ਉੱਤੇ ਛੱਤ ਜਿਹੀ ਪਾ ਕਰਕੇ ਮਿੱਟੀ ਨਾਲ ਧਰਤੀ ਦੇ ਮਿਲਾ ਦਿੱਤੀ ਤੇ ਬੱਚੇ ਨੂੰ ਆਖਿਆ ਕਿ ਜਦੋਂ ਅਸੀਂ ਧਰਤੀ ਦੇ ਉੱਤੇ ਹੱਥ ਮਾਰਾਂਗੇ ਨਾ, ਤੇ ਮਤਾ ਕਿ ਇਹ ਧਰਤੀ ਜਿਹੜੀ ਸਿੱਧਾਂ ਦੀ ਆ, ਗੋਰਖ ਮਤੇ ਦੀ ਆ। ਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਜਾਣੀ ਜਾਣ ਸਨ। ਇਹਨਾਂ ਨੇ ਆਖਿਆ ਚਲੋ ਧਰਤੀ ਨੂੰ ਪੁੱਛੋ। ਜਦੋਂ ਉਹਨਾਂ ਸਿੱਧਾਂ ਨੇ ਹੱਥ ਮਾਰਿਆ ਧਰਤੀ ਦੇ ਤੇ ਬੱਚੇ ਦੇ ਵਿੱਚੋਂ ਆਵਾਜ਼ ਆਵੇ, ਗੋਰਖ ਮਤਾ, ਗੋਰਖ ਮਤਾ, ਕਿ ਉਹਨਾਂ ਗੋਰਖਾਂ ਦੀ ਧਰਤੀ ਹੈ, ਸਿੱਧਾਂ ਦੀ ਧਰਤੀ ਹੈ। ਸਤਿਗੁਰ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ ਕਿ ਚਲੋ ਤੁਸੀਂ ਧਰਤੀ ਨੂੰ ਪੁੱਛਿਆ ਏ, ਧਰਤੀ ਨੇ ਤੁਹਾਡੇ ਆਖਿਆ ਗੋਰਖ ਮਤਾ ਆਖਿਆ। ਕਹਿਣ ਲੱਗੇ ਮੈਂ ਵੀ ਇਸ ਧਰਤੀ ਨੂੰ ਪੁੱਛ ਲੈਨਾ। ਤੇ ਉਹ ਕਹਿਣ ਲੱਗੇ ਕੋਈ ਗੱਲ ਨਹੀਂ, ਤੁਸੀਂ ਵੀ ਪੁੱਛ ਲਓ, ਕਿਉਂਕਿ ਉਹਨਾਂ ਨੂੰ ਇਹ ਸੀ ਕਿ ਜਦੋਂ ਇਹ ਗੁਰੂ ਨਾਨਕ ਦੇਵ ਮਹਾਰਾਜ ਹੱਥ ਮਾਰਨਗੇ ਤੇ ਬੱਚੇ ਨੇ ਆਵਾਜ਼ ਦੇਣੀ। ਤੇ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਉੱਥੇ ਜਦੋਂ ਹੱਥ ਮਾਰਿਆ ਤੇ ਸਤਿਗੁਰੂ ਜੀ ਜਾਣੀ ਜਾਣ ਸਨ। ਸਤਿਗੁਰੂ ਜੀ ਕਹਿਣ ਲੱਗੇ ਤੂੰ ਅਜੇ ਬੋਲਦਾ ਏ? ਬੱਚਾ ਫਿਰ ਉਦੋਂ ਬੋਲਿਆ ਨਾ, ਕਿਉਂਕਿ ਸਤਿਗੁਰਾਂ ਦੀ ਕਲਾ ਵਰਤ ਗਈ। ਤੇ ਉੱਥੇ ਫਿਰ ਸਤਿਗੁਰਾਂ ਨੇ ਆਖਿਆ ਕਿ ਧਰਤੀ ਨੇ ਪੁਕਾਰ ਕੀਤੀ ਨਾਨਕ ਮਤਾ, ਨਾਨਕ ਮਤਾ। ਫਿਰ ਸਤਿਗੁਰ ਸੱਚੇ ਪਾਤਸ਼ਾਹ ਜੀ ਉੱਥੇ ਨਾਨਕ ਮਤਾ ਜਿਹੜਾ ਉਹ ਗੁਰਦੁਆਰਾ ਸਾਹਿਬ ਬਣਿਆ। ਸਿੱਧ ਆਸਣ ਸਭ ਜਗਤ ਦੇ ਨਾਨਕ ਆਦ ਮਤੇ ਜੇ ਕੋਵਾ, ਘਰ ਘਰ ਅੰਦਰ ਧਰਮਸਾਲ ਹੋਵੈ, ਕੀਰਤਨ ਸਦਾ ਵਸੋਵਾ। ਕਹਿਣ ਲੱਗੇ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਪ੍ਰਕਾਸ਼ ਹੋਣ ਦੇ ਨਾਲ ਘਰ ਘਰ ਅੰਦਰ ਜਿਹੜੀ ਨਗਰ ਨਗਰ ਦੇ ਵਿੱਚ ਜਿਹੜੀ ਉਹ ਧਰਮਸਾਲ ਬਣ ਗਈ ਆ, ਜਿੱਥੇ ਜਿੱਥੇ ਵੀ ਗੁਰੂ ਨਾਨਕ ਦੇਵ ਜੀ ਗਏ ਆ ਪਰਮਾਤਮਾ ਦੀ ਕੀਰਤੀ ਕਰਨ ਵਾਸਤੇ।
ਬਾਬੇ ਤਾਰੇ ਚਾਰ ਚੱਕ, ਨੌ ਖੰਡ ਪ੍ਰਿਥਮੀ ਸੱਚਾ ਢੋਵਾ। ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਚਾਰ ਯੁੱਗ ਕਲ ਪਰ ਸਾਰੇ ਚੱਕ ਤਾਰੇ ਹਨ। ਨੌ ਖੰਡ ਜਿਹੜੇ ਧਰਤੀ ਦੇ ਟੁਕੜੇ ਸਨ, ਉਹਨੂੰ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਇੱਕ ਕਰ ਦਿੱਤਾ ਹੈ। ਗੁਰਮੁਖ ਕਲ ਵਿੱਚ ਪ੍ਰਗਟ ਹੋਵਾ। ਇਸ ਤਰ੍ਹਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਜਗਤ ਦਾ ਉਧਾਰਨ ਕਰਨ ਵਾਸਤੇ ਕਲਯੁਗ ਦੇ ਵਿੱਚ ਪ੍ਰਗਟ ਅਵਤਾਰ ਸਤਿਗੁਰਾਂ ਨੇ ਧਾਰੇ। ਜਦੋਂ ਸਤਿਗੁਰ ਸੱਚੇ ਪਾਤਸ਼ਾਹ ਜੀ ਕੁਝ 7 ਕੁ ਸਾਲ ਦੇ ਹੋਏ ਤੇ ਇਹਨਾਂ ਦੇ ਘਰ ਦੀ ਜਿਹੜੀ ਮਰਿਆਦਾ ਸੀ ਜੋ ਪਹਿਲਾਂ ਚੱਲਦੀ ਸੀ ਕਿ ਹਿੰਦੂ ਧਰਮ ਦੇ ਵਿੱਚ ਜਨੇਊ ਜਿਹੜਾ ਪਾਇਆ ਜਾਂਦਾ ਸੀ, ਸਤਿਗੁਰੂ ਜੀ ਬੇਦੀ ਕੁਲ ਵਿੱਚ ਪ੍ਰਗਟ ਹੋਏ ਹਨ। ਤਿੰਨ ਬੇਦੀਏ ਕੀ ਕੁਲ ਵਿਖੇ ਪ੍ਰਗਟੇ ਨਾਨਕ ਰਾਏ। ਗੁਰੂ ਨਾਨਕ ਦੇਵ ਮਹਾਰਾਜ ਜੀ ਬੇਦੀਆਂ ਦੇ ਕੁਲ ਵਿੱਚ ਪ੍ਰਗਟ ਹੋਏ ਹਨ। ਜਦੋਂ 7 ਕੁ ਸਾਲ ਦੇ ਹੋਏ ਤੇ ਜਿੱਦਾਂ ਅਸੀਂ ਘਰ ਵਿੱਚ ਬੱਚੇ ਦਾ ਕੋਈ ਪ੍ਰੋਗਰਾਮ ਰੱਖਦੇ ਹਾਂ, ਰਿਸ਼ਤੇਦਾਰ ਹੋਰ ਸਾਰੇ ਲੋਕਾਂ ਨੂੰ ਆਨੇ, ਇੱਦਾਂ ਬਾਬਾ ਕਲਿਆਣ ਦਾਸ ਮਾਤਾ ਜੀ ਨੇ ਸਾਰੇ ਰਿਸ਼ਤੇਦਾਰ ਭੈਣ ਭਰਾ ਬੁਲਾਏ ਤੇ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਜਿਹੜੀ ਜਨੇਊ ਪਾਉਣ ਦੀ ਰਸਮ ਸੀ ਉਹ ਪੂਰੀ ਕਰਨੀ ਸੀ। ਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਸਦੋਂ ਸਾਰਾ ਪ੍ਰੋਗਰਾਮ ਉਲੀਕਿਆ ਗਿਆ, ਘਰ ਵਿੱਚ ਰਿਸ਼ਤੇਦਾਰ ਇਕੱਠੇ ਹੋਏ, ਪੰਡਤ ਹਰਦਿਆਲ ਨੂੰ ਸੱਦਿਆ ਗਿਆ। ਜਦੋਂ ਉਹ ਮੰਤਰ ਪੜ੍ਹ ਕਰਕੇ ਤੇ ਉਹ ਸੂਤ ਦਾ ਜਨੇਊ ਜਿਹੜਾ ਸਤਿਗੁਰਾਂ ਨੂੰ ਪਾਉਣ ਲਾਉਣ ਲੱਗਾ ਤੇ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਮਨ੍ਹਾ ਕਰ ਦਿੱਤਾ। ਕਹਿਣ ਲੱਗੇ, ਅਸੀਂ ਇਹ ਜਨੇਊ ਨਹੀਂ ਪਾਵਾਂਗੇ, ਕਿਉਂਕਿ ਜਨੇਊ ਜਿਹੜਾ ਕਹਿਣ ਲੱਗੇ ਤੁਹਾਡਾ ਇਹ ਪੰਡਤ ਜੀ ਹਰਦਿਆਲ ਜੀ ਪਾਇਆ ਹੋਇਆ, ਇਹ ਲੋਕਾਂ ਵਿੱਚ ਜਿਹੜੀ ਈਰਖਾ ਤੇ ਜਾਤ ਪਾਤ ਫੈਲਾਉਂਦਾ ਹੈ। ਜਿਹੜਾ ਸੂਤਰ ਦੇ ਧਾਗੇ ਦਾ ਜਨੇਊ ਵੱਟ ਕਰਕੇ ਪਾਇਆ ਜਾਂਦਾ, ਉਹ ਬ੍ਰਾਹਮਣਾਂ ਨੂੰ ਪਾਇਆ ਜਾਂਦਾ। ਜਿਹੜਾ ਉੱਨ ਦਾ ਵੱਟ ਕਰਕੇ ਪਾਇਆ ਜਾਂਦਾ, ਉਹ ਖੱਤਰੀਆਂ ਨੂੰ ਪਾਇਆ ਜਾਂਦਾ। ਤੇ ਵੈਸ਼ ਨੂੰ ਜਿਹੜਾ ਹੋਰ ਕਿਸਮ ਦਾ ਪਾਇਆ ਜਾਂਦਾ ਹੈ ਤੇ ਸ਼ੂਦਰਾਂ ਵਾਸਤੇ ਕਹਿੰਦਾ ਹੈ ਕਿ ਇਹ ਜਿਹੜਾ ਜਨੇਊ ਹੁੰਦਾ ਹੀ ਨਹੀਂ ਹੈ। ਤੇ ਸਤਿਗੁਰੂ ਜੀ ਕਹਿਣ ਲੱਗੇ, ਜੇ ਤੇਰਾ ਜਿਹੜਾ ਜਨੇਊ ਆ ਇਹ ਧਰਮਾਂ ਦੇ ਵਿੱਚ ਵੰਡੀਆਂ ਪਾਉਂਦਾ, ਸੰਸਾਰ ਨੂੰ ਇੱਕ ਨਹੀਂ ਕਰਦਾ, ਕਹਿਣ ਲੱਗੇ ਅਸੀਂ ਇਹ ਜਨੇਊ ਨਹੀਂ ਪਾਵਾਂਗੇ। ਤੇ ਕਹਿਣ ਲੱਗਾ ਪੰਡਤ ਹਰਦਿਆਲ ਕਿ ਆਪ ਫਿਰ ਕਿਹੜਾ ਜਨੇਊ ਪਾਉਣਾ ਚਾਹੁੰਦੇ? ਤੇ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਕਿਹਾ, ਦਇਆ ਕਪਾਹ ਸੰਤੋਖ ਸੂਤ ਜਤ ਗੰਢੀ ਸਤ ਵਟ, ਇਹੋ ਜਨੇਊ ਜੀ ਕਾ ਹਈ ਤਾਂ ਪਾਂਡੇ ਘੱਤ। ਸਤਿਗੁਰੂ ਜੀ ਕਹਿੰਦੇ, ਹੇ ਪੰਡਤ ਹਰਦਿਆਲ, ਦਇਆ ਕਪਾਹ, ਜੇ ਦਇਆ ਦੀ ਕਪਾਹ ਦਾ ਤੇਰੇ ਕੋਲੋਂ ਸੂਤਰ ਹੈਗਾ ਤੇ ਉਹਨੂੰ ਵੱਟ ਕਰਕੇ ਮੇਰੇ ਗਲ ਵਿੱਚ ਪਾ।
ਕਿ ਮਨੁੱਖ ਦੇ ਅੰਦਰ ਦਇਆ ਹੋਣੀ ਜ਼ਰੂਰੀ, ਦਇਆ ਕਪਾਹ ਸੰਤੋਖ ਸੂਤ, ਸੰਤੋਖ ਦਾ ਸੂਤਰ ਹੋਣਾ ਚਾਹੀਦਾ ਹੈ ਕਿ ਮਨੁੱਖ ਦੇ ਅੰਦਰ ਦਇਆ ਹੋਣੀ ਚਾਹੀਦੀ ਹੈ, ਸੰਤੋਖ ਹੋਣਾ ਚਾਹੀਦਾ ਹੈ। ਦਇਆ ਕਪਾਹ ਸੰਤੋਖ ਸੂਤ, ਜਤ ਗੰਢੀ ਸਤ ਵਟ। ਕਹਿਣ ਲੱਗੇ ਜਤ ਸਤ ਹੋਣਾ ਚਾਹੀਦਾ ਹੈ। ਗੰਢਾਂ ਜਿਹੜੀਆਂ ਤੂੰ ਸੂਤਰ ਧਾਗੇ ਨੂੰ ਦਿੱਤੀਆਂ, ਜਤ ਗੰਢੀ ਸਤ ਸੰਤੋਖ ਦੀਆਂ ਹੋਣੀਆਂ ਚਾਹੀਦੀਆਂ। ਇਹੋ ਜਨੇਊ ਜੀ ਕਾ। ਸਤਿਗੁਰੂ ਜੀ ਕਹਿੰਦੇ ਇਹ ਜੀਵ ਦਾ ਅਸਲੀ ਜਨੇਊ ਆ, ਗਲ ਵਿੱਚ ਪਾਉਣ ਵਾਸਤੇ ਹਈ ਤਾਂ ਪਾਂਡੇ ਘੱਤ। ਕਹਿਣ ਲੱਗੇ ਪੰਡਤ ਹਰਦਿਆਲ ਜੇ ਇਹ ਤੇਰੇ ਕੋਲੋਂ ਜਨੇਊ ਹੈਗਾ ਏ ਤੇ ਅਸੀਂ ਪਾ ਲੈਂਦੇ ਹਾਂ, ਨਹੀਂ ਤੇ ਇਹ ਦੁਨਿਆਵੀ ਜਿਹੜਾ ਜਨੇਊ ਆ ਅਸੀਂ ਨਹੀਂ ਪਾਉਣਾ। ਸਤਿਗੁਰਾਂ ਨੇ ਫਿਰ ਉਹ ਨਹੀਂ ਪਾਇਆ। ਜਦੋਂ 9 ਸਾਲ ਦੀ ਉਮਰ ਹੋਈ ਸਤਿਗੁਰਾਂ ਨੂੰ ਫਿਰ ਪਾਂਧੇ ਕੋਲ ਪੜ੍ਹਨ ਲਈ ਭੇਜਿਆ ਗਿਆ। ਸਤਿਗੁਰਾਂ ਨੇ ਉਸ ਪਾਂਧੇ ਨੂੰ ਵੀ ਅਨੇਕਾਂ ਤਰ੍ਹਾਂ ਦੇ ਨਾਲ ਸਮਝਾਉਣਾ ਕੀਤਾ। ਸਤਿਗੁਰਾਂ ਨੇ ਉਹਦੀ ਪੱਟੀ ਲਿਖੀ ਫਿਰ, ਜਿਹੜੀ 35 ਅੱਖਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਵਿੱਚ ਦਰਜ ਹੈ। ਸੱਸੇ ਸੋਏ ਸਿਸ਼ਟ ਜਿਨ ਸਾਜੀ, ਸਭਨਾ ਸਾਹਿਬ ਏਕ ਭਇਆ। ਇਹ ਊੜੇ ਅੱਖਰ ਤੋਂ ਲੈ ਕਰਕੇ ਤੇ ਅਖੀਰਲੇ 35 ਅੱਖਰਾਂ ਤੱਕ ਸਤਿਗੁਰਾਂ ਨੇ ਇੱਕ ਇੱਕ ਅੱਖਰ ਦੇ ਉੱਤੇ ਪੱਟੀ ਲਿਖੀ ਤੇ ਉਹਨੂੰ ਵੀ ਸਮਝਾਇਆ। ਇਸ ਤਰ੍ਹਾਂ ਸਤਿਗੁਰੂ ਜੀ ਕਰਦੇ ਕਰਦੇ ਹੋਏ ਸੰਸਾਰ ਦੇ ਦੁਨਿਆਵੀ ਰਹੁ ਰੀਤਾਂ ਨੂੰ, ਜਿਹੜੇ ਮਨੁੱਖਾਂ ਨੂੰ ਬੰਧਨਾਂ ਵਿੱਚ ਬੰਨ੍ਹਦੇ ਸੀ, ਉਹਨਾਂ ਨੂੰ ਤੋੜਨਾ ਕੀਤਾ, ਸੰਸਾਰ ਨੂੰ ਸੱਚ ਦੇ ਰਸਤੇ ਉੱਤੇ ਪਾਇਆ। ਸਤਿਗੁਰ ਸੱਚੇ ਪਾਤਸ਼ਾਹ ਜੀ ਜਦੋਂ ਇਹਨਾਂ ਨੂੰ ਫਿਰ ਆਪਣੀ ਭੈਣ ਕੋਲੋਂ ਭੇਜ ਦਿੱਤਾ ਗਿਆ ਕਿ ਉੱਥੇ ਜਾ ਕਰਕੇ ਹਠ ਕਰੋ, ਉੱਥੇ ਵੀ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਜਦੋਂ 13-13 ਤੋਲੀਆਂ ਤੇ ਜਦੋਂ ਫਿਰ ਜਾ ਕਰਕੇ ਸ਼ਿਕਾਇਤ ਕੀਤੀ ਆ, ਸਤਿਗੁਰਾਂ ਦਾ ਉੱਥੇ ਜਾ ਕਰਕੇ ਵੀ ਸੌਦਾ ਜਿਹੜਾ ਉਹ ਵੱਧ ਹੀ ਨਿਕਲਿਆ, ਪੂਰਾ ਨਿਕਲਿਆ। ਸਤਿਗੁਰੂ ਜੀ ਕਲਾ ਆਪ ਵਰਤਾਉਂਦੇ ਸਨ। ਸਤਿਗੁਰਾਂ ਨੇ ਅਨੇਕਾਂ ਹੀ ਦੁਨੀਆ ਨੂੰ ਤਾਰਿਆ। ਉਹਨਾਂ ਨੇ ਸੱਜਣ ਠੱਗ ਵਰਗਿਆਂ ਨੂੰ ਤਾਰਿਆ, ਕੌਡੇ ਰਾਖਸ਼ ਵਰਗਿਆਂ ਨੂੰ ਤਾਰਿਆ, ਅਨੇਕਾਂ ਦੁਨੀਆ ਦਾ ਭਲਾ ਕੀਤਾ। ਸਤਿਗੁਰ ਸੱਚੇ ਪਾਤਸ਼ਾਹ ਜੀਆਂ ਨੇ ਉਦਾਸੀ ਦੀ ਰੀਤ ਚਲਾਈ ਹੈ। ਸਿੱਧਾਂ ਦੇ ਨਾਲ ਅਨੇਕਾਂ ਤਰ੍ਹਾਂ ਦੀ ਗੋਸ਼ਟ ਕੀਤੀ ਹੈ, ਉਹਨਾਂ ਦਾ ਭਰਮ ਦੂਰ ਕੀਤਾ ਕਿ ਸਿੱਧ ਛੁਪ ਬੈਠੇ ਪਰਬਤੀ, ਕੌਣ ਜਗਤ ਕੋ ਪਾਰ ਉਤਾਰਾ। ਸਤਿਗੁਰਾਂ ਨੇ ਸਿੱਧਾਂ ਨੂੰ ਆਖਿਆ ਕਿ ਤੁਸੀਂ ਪਰਬਤ ਉੱਤੇ ਆਣ ਕਰਕੇ ਬੈਠ ਗਏ ਜੋ, ਜਗਤ ਨੂੰ ਪਾਰ ਲਾਉਣ ਵਾਲਾ ਕੌਣ ਹੈ? ਕਿ ਜੋ ਤੁਸੀਂ ਸੱਚਾਈ ਜਾਣਦੇ ਜੋ, ਤੁਸੀਂ ਤੇ ਦੁਨੀਆ ਨੂੰ ਸਿੱਧੇ ਰਾਹ ਪਾਉਣਾ ਸੀ, ਤੁਸੀਂ ਪਰਬਤਾਂ ਉੱਤੇ ਆਣ ਕਰਕੇ ਬੈਠ ਗਏ। ਬੜੀਆਂ ਉਹਨਾਂ ਨੇ ਪ੍ਰੀਖਿਆਵਾਂ ਸਤਿਗੁਰਾਂ ਦੀਆਂ ਕੀਤੀਆਂ, ਪਰ ਸਤਿਗੁਰਾਂ ਨੇ ਹਰ ਥਾਂ ਜਿੱਤ ਪ੍ਰਾਪਤ ਕੀਤੀ। ਸਤਿਗੁਰ ਸੱਚੇ ਪਾਤਸ਼ਾਹ ਜੀ ਜਦੋਂ ਮੱਕੇ ਗਏ ਆ, ਇਹਨਾਂ ਨੇ ਉੱਥੇ ਵੀ ਉਪਦੇਸ਼ ਦਿੱਤਾ ਕਿ ਪਰਮਾਤਮਾ ਜਿਹੜਾ ਉਹ ਸਾਰੀਆਂ ਦਿਸ਼ਾ ਵਿੱਚ ਵਰਤਦਾ ਹੈ, ਕਿਤੇ ਇੱਕ ਥਾਂ ਨਹੀਂ ਵਰਤਦਾ। ਬਾਬਾ ਫਿਰ ਮੱਕੇ ਗਿਆ, ਨੀਲ ਬਸਤਰ ਧਾਰੇ ਬਨਵਾਰੀ, ਆਸਾ ਹੱਥ ਕਿਤਾਬ ਕਛ, ਕੁੱਜਾ ਬਾਂਗ ਮੁਸੱਲਾ ਧਾਰੀ, ਬੈਠਾ ਜਾਏ ਮਸੀਤ ਵਿੱਚ, ਜਿੱਥੇ ਹਾਜੀ ਹੱਜ ਗੁਜ਼ਾਰੀ। ਜਾ ਬਾਬਾ ਸੁੱਤਾ ਰਾਤ ਨੂੰ, ਵਲ ਮਹਿਰਾਬੇ ਪਾਏ ਪਸਾਰੀ। ਜੀਵਨ ਮਾਰੀ ਲੱਤ ਦੀ, ਕਿਹੜਾ ਸੁੱਤਾ ਕੁਫਰ ਕੁਫਾਰੀ।
ਟੰਗੋਂ ਪਕੜ ਘਸੀਟਿਆ, ਫਿਰਿਆ ਮੱਕਾ ਕਲਾ ਦਿਖਾਰੀ। ਸਤਿਗੁਰਾਂ ਨੇ ਉਹਨੂੰ ਉਪਦੇਸ਼ ਦਿੱਤਾ ਕਿ ਪਰਮਾਤਮਾ ਸਾਰੀਆਂ ਦਿਸ਼ਾ ਵਿੱਚ ਵਸਦਾ ਹੈ। ਉਹਨਾਂ ਦਾ ਭੇਖ ਬਣਾਇਆ, ਨੀਲੇ ਵਸਤਰ ਪਾਏ, ਹੱਥ ਵਿੱਚ ਕਿਤਾਬ ਲਈ, ਇੱਕ ਹੱਥ ਵਿੱਚ ਸੋਟਾ ਫੜਿਆ, ਮੁਸੱਲਾ ਲਿਆ ਹੈ, ਬਾਂਗ ਗੁਜ਼ਾਰੀ ਸਤਿਗੁਰਾਂ ਨੇ ਤੇ ਉਹਨਾਂ ਨੂੰ ਉਹਨਾਂ ਦੇ ਧਰਮ ਵਿੱਚ ਰਹਿ ਕਰਕੇ ਸਮਝਾਇਆ ਹੈ ਕਿ ਜਦੋਂ ਸਤਿਗੁਰੂ ਰਾਤ ਨੂੰ ਜਾ ਕਰਕੇ ਲੰਮੇ ਪਏ ਸੁੱਤੇ ਸਨ, ਮੱਕੇ ਵੱਲ ਨੂੰ ਲੱਤਾਂ ਕਰਕੇ ਸੁੱਤੇ ਤੇ ਜੀਵਨ ਨਾਮ ਦਾ ਕਾਜੀ ਸਤਿਗੁਰਾਂ ਕੋਲੋਂ ਆਇਆ ਹੈ। ਉਹਨੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਆਣ ਕਰਕੇ ਲੱਤ ਮਾਰੀ ਤੇ ਕਹਿਣ ਲੱਗਾ, ਕਿਹੜਾ ਕੁਫਰ ਤੋਲ ਲਿਆ ਹੈ ਕਿ ਜਿਹੜਾ ਸਾਡੇ ਮੱਕੇ ਕਾਬੇ ਖੁਦਾ ਵੱਲ ਨੂੰ ਪੈਰ ਕਰਕੇ ਸੁੱਤਾ ਹੈ? ਤੇ ਸਤਿਗੁਰੂ ਜੀ ਕਹਿਣ ਲੱਗੇ, ਸੰਤ ਕੋ ਅਜਾਣ ਪੁਣੇ ਚ ਇੱਧਰ ਨੂੰ ਪੈਰ ਹੋ ਗਏ ਆ, ਤੂੰ ਲੱਤਾਂ ਚੁੱਕ ਕਰਕੇ ਦੂਜੇ ਪਾਸੇ ਪੈਰ ਕਰ ਦੇ। ਜਦੋਂ ਉਹਨੇ ਚੁੱਕ ਕਰਕੇ ਪੈਰ ਦੂਜੇ ਪਾਸੇ ਕੀਤੇ ਤੇ ਮੱਕਾ ਨੂੰ ਫਿਰਿਆ ਨਜ਼ਰ ਆਇਆ, ਮੱਕਾ ਦੂਜੇ ਪਾਸੇ, ਤੀਜੇ ਪਾਸੇ, ਚੌਥੇ ਪਾਸੇ ਤੱਕ ਵੀ ਮੱਕਾ ਜਦੋਂ ਚਾਰ ਚੁਫੇਰੇ ਘੁੰਮ ਗਿਆ ਤੇ ਉਹਨਾਂ ਨੇ ਫਿਰ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਨਮਸਕਾਰ ਕੀਤੀ। ਹੋਏ ਹੈਰਾਨ ਕਰੇ ਜੁਆਰੀ, ਸਾਰੇ ਜਾਣੇ ਸਤਿਗੁਰਾਂ ਨੂੰ ਨਮਸਕਾਰ ਕਰਦੇ ਆ। ਇਸ ਤਰ੍ਹਾਂ ਸਤਿਗੁਰੂ ਜੀ ਬਗਦਾਦ ਵਿੱਚ ਗਏ ਆ ਕਿ ਦੁਨੀਆ ਦੇ ਅਨੇਕਾਂ ਚਾਰ ਉਦਾਸੀਆਂ ਵਿੱਚ ਭਰਮਣ ਕੀਤਾ। ਫਿਰ ਬਾਬਾ ਗਿਆ ਬਗਦਾਦ ਨੂੰ, ਬਾਹਰ ਜਾਏ ਕੀਆ ਸਥਾਨਾ। ਇਸ ਤਰ੍ਹਾਂ ਸਤਿਗੁਰਾਂ ਨੇ ਦੁਨੀਆ ਨੂੰ ਸੱਚ ਦੇ ਰਾਹ ਤੇ ਪਾਉਣ ਵਾਸਤੇ, ਤਾਰਨ ਵਾਸਤੇ ਜਿਹੜਾ ਹੈ ਉਹ ਅਨੇਕਾਂ ਤਰ੍ਹਾਂ ਦਾ ਹੀ ਜਿਹੜਾ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਮਸ਼ੱਕਤ ਕਰ ਲਈ ਕਿ ਦੁਨੀਆ ਕਿਤੇ ਸੱਚ ਦੇ ਰਾਹ ਉੱਤੇ ਤੁਰ ਪਵੇ। ਜੋ ਸਾਡਾ ਫਰਜ਼ ਬਣਦਾ ਕਿ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਦੱਸੇ ਮਾਰਗ ਉੱਤੇ ਚੱਲ ਸਕੀਏ। ਸਤਿਗੁਰਾਂ ਦੇ ਪੁਰਬ ਮਨਾਏ ਹੋਏ ਤਾਂ ਹੀ ਸਫਲ ਹਨ ਜੇ ਸਤਿਗੁਰਾਂ ਦੀ ਅਸੀਂ ਗੱਲ ਮੰਨ ਕਰਕੇ, ਗੁਰਬਾਣੀ ਪੜ੍ਹ ਸੁਣ ਕੇ ਸਤਿਗੁਰਾਂ ਦੇ ਦੱਸੇ ਮਾਰਗ ਉੱਤੇ ਚੱਲ ਸਕੀਏ। ਮਾਰਿਆ ਸਿੱਕਾ ਜਗਤ ਵਿੱਚ ਨਾਨਕ ਨਿਰਮਲ ਪੰਥ ਚਲਾਇਆ ਹੈ। ਸਤਿਗੁਰਾਂ ਨੇ ਨਿਰਮਲ ਪੰਥ ਦੀ ਉਸਾਰੀ ਕੀਤੀ, ਜਿਹੜਾ ਮੈਲ ਤੋਂ ਰਹਿਤ ਹੈ। ਤੇ ਗੁਰਬਾਣੀ ਕਹਿਣ ਲੱਗੀ, ਕਹਿੰਦੀ ਆ ਕਿ ਗੁਰ ਨਾਨਕ ਜਿਨ ਸੁਣਿਆ ਪੇਖਿਆ ਸੇ ਫਿਰ ਗਰਬਾਸ ਨਾ ਪਰਿਆ ਰੇ। ਜਿਨ੍ਹਾਂ ਨੇ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਦਰਸ਼ਨ ਕੀਤੇ ਹਨ, ਸੁਣਿਆ ਏ, ਵੇਖਿਆ ਏ, ਉਹ ਗਰਭਾਸ ਗਰਭ ਜੂਨਾਂ ਵਿੱਚ ਬਾਰ-ਬਾਰ ਨਹੀਂ ਆਉਂਦਾ। ਮੈਂ ਮੂਰਖ ਕੀ ਕੇਤਕ ਬਾਤ ਹੈ ਸਤਿਗੁਰੂ ਜੀ, ਸਾਡੇ ਮੂਰਖਾਂ ਦੀ ਕਿਹੜੀ ਗੱਲ ਹੈ, ਕੋਟ ਅਪਰਾਧੀ ਤਰਿਆ ਰੇ। ਕਈ ਮਨੁੱਖ ਜਿਹੜੇ ਕਰੋੜਾਂ ਅਪਰਾਧ ਜਿਨ੍ਹਾਂ ਨੇ ਕੀਤੇ ਆ, ਉਹ ਵੀ ਇਸ ਜਗਤ ਤੋਂ ਆਪ ਦੇ ਚਰਨਾਂ ਨਾਲ ਲੱਗ ਕਰਕੇ ਤਰ ਗਏ ਹਨ। ਸੁਣੀ ਅਰਦਾਸ ਸੁਆਮੀ ਮੇਰਾ, ਸਰਬ ਕਲਾ ਬਨ ਆਈ, ਪ੍ਰਗਟ ਭਈ ਸਗਲੇ ਜੁਗ ਅੰਤਰ, ਗੁਰੂ ਨਾਨਕ ਕੀ ਵਡਿਆਈ। ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਵਡਿਆਈ ਜਿਹੜੀ ਉਹ ਸਾਰੇ ਯੁੱਗਾਂ ਦੇ ਵਿੱਚ ਹੋਈ ਹੈ। ਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਕਿਰਪਾ ਕੀਤੀ ਹੈ ਕਿ ਕਲ ਤਾਰਨ ਗੁਰੂ ਨਾਨਕ ਆਇਆ ਇਸ ਕਲਯੁਗ ਦੇ ਸਮੇਂ ਨੂੰ ਜੀਵਾਂ ਦਾ ਉਧਾਰ ਕਰਨ ਵਾਸਤੇ ਸਤਿਗੁਰਾਂ ਨੇ ਅਵਤਾਰ ਧਾਰਿਆ ਸੀ। ਸਤਿਗੁਰ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ। ਸਤਿਗੁਰਾਂ ਨੇ ਆਪਣੇ ਜੀਵਨ ਦੇ ਵਿੱਚ 70 ਸਾਲ ਦੀ ਉਮਰ ਜਿਹੜੀ ਉਹ ਕਰੀਬਨ ਬਣਦੀ ਹੈ, 1469 ਤੋਂ ਲੈ ਕਰਕੇ ਤੇ 1539 ਤੱਕ ਸਤਿਗੁਰਾਂ ਨੇ ਸਾਰਿਆਂ ਨੂੰ ਸੱਚ ਦਾ ਉਪਦੇਸ਼ ਦੇ ਕਰਕੇ ਜੋੜਿਆ ਹੈ, ਵਹਿਮਾਂ ਭਰਮਾਂ ਦੇ ਵਿੱਚੋਂ ਕੱਢਿਆ ਕਿ ਕੋਈ ਸੂਤਕ ਪਾਤਕ ਨਹੀਂ ਹੁੰਦਾ। ਸਤਿਗੁਰ ਸੱਚੇ ਪਾਤਸ਼ਾਹ ਜੀਆਂ ਨੇ ਆਸਾ ਦੀ ਵਾਰ ਪੜ੍ਹੀਏ, ਸਾਡੇ ਬੜੇ ਭਰਮ ਚੁੱਕੇ ਹਨ। ਅਸੀਂ ਆਸਾ ਦੀ ਵਾਰ ਪੜ੍ਹੀਏ, ਸੁਣੀਏ, ਉਹਦਾ ਕੀਰਤਨ ਕਰੀਏ, ਕਥਾ ਵਿਚਾਰ ਅਰਥਾਂ ਸਮੇਤ ਪੜ੍ਹੀਏ, ਜਪਜੀ ਸਾਹਿਬ ਦੇ ਜਾਪ ਕਰੀਏ, ਤਾਂ ਸਾਨੂੰ ਪਤਾ ਲੱਗੇਗਾ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਕੀ ਹਨ। ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਪ੍ਰਕਾਸ਼ ਪੁਰਬ ਦੀਆਂ ਆਪ ਸਭ ਸੰਗਤਾਂ ਨੂੰ ਲੱਖ ਲੱਖ ਵਧਾਈਆਂ। ਸਤਿਗੁਰਾਂ ਦੇ ਪਾਵਨ ਇਤਿਹਾਸ ਦੀ ਸਾਂਝ ਪਾਉਂਦਿਆਂ ਗੁਰੂ ਨਾਨਕ ਦਾ ਇੰਨਾ ਵੱਡਾ ਇਤਿਹਾਸ ਹੈ ਕਿ ਮਨੁੱਖ ਜਿਹੜਾ ਉਹ ਸਾਰੀ ਉਮਰ ਵੀ ਮੇਰੇ ਹਿਸਾਬ ਨਾਲ ਲੱਗਾ ਰਵੇ ਤੇ ਨਹੀਂ ਪੂਰਾ ਕਰ ਸਕਦਾ, ਕਿਉਂਕਿ ਸਤਿਗੁਰਾਂ ਨੇ ਜਿੰਨਾ ਇਸ ਦੁਨੀਆ ਤੇ ਭ੍ਰਮਣ ਕੀਤਾ ਹੈ, ਦੁਨੀਆ ਨੂੰ ਸੱਚ ਦੇ ਰਾਹ ਤੇ ਤੋਰਿਆ, ਇੱਕ ਇੱਕ ਗੱਲ ਦੱਸੀ ਜਾਵੇ ਤੇ ਉਮਰ ਬੰਦੇ ਦੀ, ਮਨੁੱਖ ਦੀ ਬੀਤ ਜਾਂਦੀ ਹੈ। ਸਤਿਗੁਰੂ ਜੀ ਕਿਰਪਾ ਕਰਨ, ਗੁਰਬਾਣੀ ਦੀ ਵਿਚਾਰ ਕਰਦਿਆਂ, ਇਤਿਹਾਸ ਦੀ ਸਾਂਝ ਪਾਉਂਦਿਆਂ ਹੋਈਆਂ ਭੁੱਲਾਂ ਦੀ ਮਾਫੀ ਬਖਸ਼ਿਸ਼ ਕਰਨੀ। ਅੱਗੇ ਤੋਂ ਸਤਿਗੁਰ ਸੱਚੇ।